ਐਸਐਸਪੀ ਆਈਡੀ ਡੀਆਈਜੀ ਹਾਂ ਇੱਕ ਬੰਦੇ ਅਫਸਰ ਦਾ ਨੇ ਨਾਲਿਆ ਹਾਂ ਇਹਨੇ ਤੇ ਮੇਰੇ ਵੱਲੋਂ ਦੋ ਪਰਚੇ ਹੋਏ ਆ ਹਾਂ ਡੈਫੀਨੇਸ਼ਨ ਤੇ ਦੋ ਪਰਚੇ ਅੱਜ ਇਸ ਤੇ ਮੈਂ ਕੋਰਟ 'ਚ ਇਹ ਲੇਡੀ ਦਾ ਬੰਦੇ ਲੈ ਕੇ ਮੇਰੇ ਗੱਲ ਕਰਨ ਅੱਛਾ ਠੀਕ ਹੈ ਜੀ ਉਸ ਕੋਰਟ 'ਚ ਇਹਦਾ ਕੋਈ ਕੰਮ ਹੀ ਨਹੀਂ ਉਹ ਤਾਂ ਕਹਿੰਦੀ ਮੈਂ ਇਹਦੇ ਘਰ ਵਾਲੀ ਕਹਿੰਦਾ ਕੰਮ ਕੀ ਆ ਇਸ ਕੋਰਟ 'ਚ ਠੀਕ ਹੈ ਜੀ ਡੈਫੀਨੇਸ਼ਨ ਦਾ ਮੈਂ ਪਰਚੇ ਇੱਕ ਇੱਥੇ ਕਰਨਾ ਆਇਆ ਸੀਗਾ ਇਹ ਲੇਡੀ ਬਈ ਐਸਐਸਪੀ ਮੈਡਮ ਨੇ ਕਿਹਾ ਹੋਣਾ ਜੀ ਹਾਂ ਜਦ ਕਿ ਇਹਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਆ ਹਾਂ ਆਈਜੀ ਡੀਆਈਰ ਦੇ ਨਾਲ ਲੈ ਰਹੀ ਏ ਮੇਰੇ ਕੋਲ ਕਹਿੰਦੀ ਇਹਨਾਂ ਦੇ ਬਲੂ ਫਿਲਮਾਂ ਨੇ ਹਾਂ ਚਰੇਵਾਂ ਵਾਲੇ ਲੇਡੀਜ਼ ਨਾਲ ਲੈ ਰਹੀ ਏ ਕਹਿੰਦੇ ਐਸਐਸਪੀ ਮੈਨੂੰ ਕੋਈ ਕਾਰਵਾਈ ਨਹੀਂ ਕਰਦੀ ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ ਉਹਦੇ ਜ਼ਿੰਮੇਵਾਰ ਗ੍ਰਿਫਤਾਰ ਹੋਊਗੀ ਨਹੀਂ ਪਰ ਇਹ ਇਹ ਸਰਸੇ ਦੀ ਰਹਿਣ ਵਾਲੀ ਹੈ ਹਾਂ ਇਹਦੇ ਚਾਰ ਮੈਰਿਜ ਹੋਏ ਆ 376 ਦੇ 25 ਮੁਕੱਦਮੇ ਨੇ ਤੇਰੀ ਪਤਨੀ ਹੈਗ ਸਰਸੇ ਕੋਰਟ ਤੇ ਜਾ ਕੇ ਪੇਸ਼ ਕਰੋ ਵੀਰ ਜੀ ਤਿੰਨ ਮੈਰਿਜਾਂ ਦੀ ਮਾਤਾ ਦੇ ਹੋਏ ਆ ਲੋਕਾਂ ਨੂੰ ਬਲੈਕਮੇਲ ਕਰਦੇ ਆ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦਿਆ 8 ਲੱਖ ਰੁਪਈਆ ਪਹਿਲਾਂ ਲੈ ਚੁੱਕੀ ਆ ਹੂੰ ਜਿੰਦੇ ਜੇ ਮੈਡਮ ਹਿਨਾ ਗੁਪਤਾ ਨੇ ਦਾ ਸਾਥ ਦਿੱਤਾ ਹੂੰ ਠੀਕ ਹੈ ਜੀ ਫਰਨੈਲ ਵੀ ਕੇ ਇਥੇ ਨਾਟਕ ਕਰਕੇ ਝੂਠੇ ਮੁਕਦਮੇ ਬੋਹਦੀਆਂ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀਆਂ ਸਰਸ ਇਹਨਾਂ ਨੇ ਹੁਣ ਮੇਰੇ ਤੇ ਝੂਠਾ ਉਹ 976 ਦਾ ਮੁਕਦਮਾ ਕਰਿਆ ਸੀ ਵੀਰ ਜੀ ਐਸ ਐਚਓ ਉਥੇ ਸੰਦੀਪ ਸਿੰਘ ਉਹਨੂੰ ਵਿੱਧ ਪ੍ਰੂਫ ਦੇ ਕੇ ਆਇਆ ਐਸ ਲੇਡੀਜ਼ ਦੇ ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ 25 ਮੁਕਦਮੇ ਨਿਕਲੇ ਆ ਜੀ ਇਹ ਦੇਤੇ ਜਿਹੜੇ 376 ਦੇ ਲੋਕਾਂ ਤੋਂ 20 ਲੱਖ ਲੈ 30 ਲੱਖ ਲੈ ਸਰਸੇ ਕੋਰਟ ਤੇ ਜਾ ਕੇ ਦੇਖੋ ਉਹ ਤੁਹਾਡੇ ਤੋਂ 15 ਬੰਦਿਆਂ ਦੇ 376 ਦਾ ਇਹਦੇ ਤੇ ਇਹਦੇ ਮਾਤਾ ਵਲੋ ਤੇਰੇ ਤੇਰੇ ਉਹ ਤੇਰੇ ਕੋਲ ਆ ਰਹੀ ਹੈ ਅਮਰਜੀਤ ਬੰਦੇ ਆਵੇਂ ਤੇਰੇ ਤੇਰੇ ਦੇਖੋ ਤੇਰੇ ਤੁਹਾਡੇ ਅਮਰਜੀਤ ਬੰਦੇ ਲੈ ਮੇਰੀ ਮੇਰੀ ਸੁਣੋ ਗੱਲ ਸਾਡੀ ਔਲੀ ਜਿਵੇਂ ਜਾਣ ਪਛਾਣ ਲੈਣ ਦੇਣਾ ਠੀਕ ਹੈ ਜੀ ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ ਠੀਕ ਹੈ ਜੀ ਸਾਡਾ ਹੋਰ ਕੋਈ ਵਿੱਚ ਲੈਣ ਦੇਣੀ ਇਹ ਲੇਡੀਜ਼ ਨੇ ਉਹਨੂੰ ਵੀ ਹਰਾਸ਼ਮੈਂਟ ਕੀਤਾ ਔਰ ਮੈਨੂੰ ਵੀ ਮੈਂ ਅੱਜ ਇੱਥੇ ਕੇਸ ਕਰਾਉਣ ਆਇਆ ਸੀਗਾ ਕਿਉਂਕਿ ਸੋਸ਼ਲ ਮੀਡੀਆ ਤੁਹਾਡੇ ਜਰੀਏ ਇਹ ਲੇਡੀਜ਼ ਬਹੁਤ ਜ਼ਿਆਦਾ ਮੈਂ ਅੱਜ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ ਇਸ ਲੇਡੀ ਦੇ ਤੁਸੀਂ ਸਰਸੇ ਕੋਰਟ ਪਰਚੇ ਚੈੱਕ ਕਰੋ ਕਿੰਨੇ ਆ ਇਹ ਲੇਡੀਜ਼ ਨੇ ਰਿਟਰਨ ਦੇ ਵਿੱਚ ਲਿਖਿਆ ਹੈ ਰਿਟਰਨ ਦੇ ਵਿੱਚ ਉੱਥੇ ਦੇ ਡੀਐਸਪੀ ਸਾਹਿਬ ਨੇ ਵੀ ਇੰਦੇ ਤੇ ਕਾਰਵਾਈ ਕੀਤੀ ਹੋਈ ਹੈ ਇਸ ਲੇਡੀਜ਼ ਨੇ ਪੈਸੇ ਲੈ ਕੇ ਕੰਪਰੋਮਾਈਜ਼ ਕਰਦੀਆਂ ਵੀਰ ਜੀ ਇਹਨੇ ਜੇ ਐਸਐਸਪੀ ਸਾਹਿਬ ਦੇ ਮੈਂ ਬਹੁਤ ਵਾਰੀ ਦਰਖਾਸਤਾਂ ਦੇ ਚੁੱਕਿਆ ਤੁਹਾਡੀ ਪਤਨੀ ਹੈ ਇੱਕ ਨਹੀਂ माजी ਪਤਨੀ ਹੈ ਵੀਰ ਜੀ ਪਤਨੀ ਹੈ ਸਾਰੇ ਸ਼ਹਿਰ ਦੀ ਹੈ ਹਾਂ ਇੱਥੇ ਮਨੀਸ਼ ਜੋਸੀ ਹੈ ਟਰੱਕ ਯੂਨੀਅਨ ਦਾ ਹਾਂ ਉਹਨੇ 2.5 ਲੱਖ ਰੁਪਇਆ ਦੇ ਕੇ ਹੁਣ ਚੜ੍ਹਨ ਜਾਨ ਚੜ੍ਹਾਈ ਹੈ ਇਹ ਧੰਦਾ ਕਰਦੇ ਨੇ ਵੀਰ ਰੋਡ ਤੇ ਜਿੰਨੇ ਜੇ ਇਨਸਪੈਕਟਰ ਜੱਸੀ ਨੇ ਦਾ ਸਾਥ ਦਿੱਤਾ ਮੇਰੇ ਘਰ ਤੇ ਕਬਜ਼ਾ ਕਰਿਆ ਐਸਐਸਪੀ ਸਾਹਿਬ ਮੈਡਮ ਦੇ ਮੈਂ ਦਰਖਾਸਤ ਦੇ ਕੇ ਘਰ ਖਾਲੀ ਕਰਾਇਆ ਫਿਰ ਚੋਰੀਆਂ ਸਮਾਨ ਚੱਕ ਕੇ ਲੈ ਗਏ 6 ਬੰਦਿਆਂ ਦੇ ਪਰਚਾ ਦਰਜ ਹੋਇਆ ਜਿੰਨੇ ਜੇ 4 ਜੇ ਮਤਲਬ ਇਹਨੇ ਜਮਾਨਤ ਕਰਾਈ ਹੈ 2 ਅਜੇ ਸ਼ਾਮ ਤਬਦੀਸ਼ ਹੋਏ ਨਹੀਂ ਅੱਜ ਦੇ ਵਿੱਚ ਅੱਜ ਸੋਨੇ ਨਾਲ ਦੋ ਵਾਈ ਕਿਉਂ ਹੋਈ ਅੱਜ ਅੱਜ ਕੇ ਡੈਫੀਨੇਸ਼ਨ ਦਾ ਕੋਰ ਕੇਸ ਕਰਨ ਆਇਆ ਸੀ ਇਹ ਲੇਡੀਜ਼ ਨੇ ਮੌਕਾ ਦੇਖ ਕੇ ਬੰਦੇ ਨਾਲ ਸੀ ਮੇਰੇ ਨਾਲ ਹਥੋਪਾਈ ਕੀਤੀ ਇਹਨਾਂ ਨੇ ਪਹਿਲਾਂ ਥੋੜੇ ਦੇ ਇਲਜ਼ਾਮ ਥੋੜੇ ਦੇ ਲਾਏ ਨੇ ਬਹੁਤ ਜ਼ਿਆਦਾ ਜੀ ਮੇਰੀ ਹੁਣ ਚੈਨ ਵੀ ਤੋੜ ਲਈ ਹਾਂ ਠੀਕ ਹੈ ਡੈਫੀਨੇਸ਼ਨ ਦਾ ਮੈਂ ਪਰਚਾ ਕਰਨ ਆਇਆ ਸੀ ਡੀਐਸਪੀ ਸਾਈਬਰ ਕ੍ਰਾਈਮ ਕਰਮਜੀਤ ਸਿੰਘ ਉਹਨਾਂ ਵੱਲੋਂ ਇਨਾਂ ਦੇ ਖਿਲਾਫ ਮੈਨੂੰ ਕਦੇ ਵੀ ਡੀਡੀਆਰ ਕਟਾ ਕੇ ਸਵੇਰੇ ਡੈਫੀਨੇਸ਼ਨ ਦਾ ਪਰਚਾ ਪਾ ਦੇ। ਮੈਂ ਆਪ ਦਾ ਵਕੀਲ ਸਾਹਿਬ ਲੈ ਕੇ ਗਿਆ ਕੋਰਟ ਦੇ ਵਿੱਚ। ਪਹਿਲਾਂ ਵੀ ਇਹਨੇ ਧੋਬਾਈ ਕੀਤੀ ਆ ਅੱਜ ਫੇਰ ਕੀਤੀ ਆ। ਇਹਦੇ ਤੇ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਪ੍ਰਸ਼ਾਸਨ ਇਸ ਲੇਡੀਜ਼ ਦੀ ਬਲੈਕਮੈਲਰ ਦੀ ਸ਼ਰੇਆਮ ਕੋਈ ਛੋਟੇ ਦੇ ਮਾਮਲਾ ਦਾ। ਆਪਣਾ ਛੋਟਾ ਮਾਮਲਾ ਆ। ਇਹ ਮੇਰੇ ਦੇ। ਅਮਨਦੀਪ ਨਾਲ ਕਿੰਨੇ ਟਾਈਮ ਤੁਸੀਂ ਕਾਰਜ ਕਰ ਰਹੇ ਹੋ? ਮੇਰੇ ਵੀਰ ਜੀ ਅਮਨਦੀਪ ਦਾ ਮੇਰੇ ਨਾਲ ਕੋਈ ਮੈਟਰ ਨਹੀਂ। ਮੈਟਰ ਇਸ ਲੇਡੀਜ਼ ਨਾਲ ਹੈ। ਜੋ ਕੀ ਤੁਸੀਂ ਕੋਰਟ ਰਹੇ ਮੇਰੇ ਕੋਲ ਇਹਦੇ ਜਿੰਨੇ ਪ੍ਰੂਫ ਤੁਹਾਨੂੰ ਚਾਹੀਦੇ ਮੈਂ ਦੇ ਦੂੰਗਾ। 376 ਦੇ 25 ਮੁਕਦਮੇ ਆ ਬਲੈਕਮੇਲਰ ਲੇਡੀਆਂ ਜਿੰਨੇ ਵਿੱਚ ਮੈਡਮ ਹਿਨਾ ਗੁਪਤਾ ਨੇ ਇਹ ਇਹ ਤੁਹਾਡੇ ਨੇ ਪੂਰੀ ਸਪੋਰਟ ਕੀਤੀ ਹੈ ਥੋੜੇ ਰੋਪਲਾਰੇ ਵਿੱਚ ਚਿੱਟਾ ਨੇ ਬੰਦੇ ਦੋਸਤ ਇੱਕ ਮਿੰਟ ਗੱਡੀ ਇੱਕ ਰਿਕਰੂਟ ਕਰੋ ਪ੍ਰੂਫ ਕਰੋ ਇੱਕ ਮਿੰਟ ਛਲਾਰੀ ਹੈ ਬਾਈ ਜੀ ਮੈਂ ਦੱਸਦਾ ਵੀਰ ਜੀ 3 ਸਾਲ ਮੈਂ ਜਿੰਮ ਹੋ ਗਿਆ ਮੈਨੂੰ ਹਾਂ ਠੀਕ ਹੈ ਜਿੰਮ ਦਾ ਨਾਮ ਦੱਸ ਦੇਣਾ ਤੁਸੀਂ ਮੇਰਾ ਬੈਕਗ੍ਰਾਉਂਡ ਚੱਕਾ ਇੱਕ ਮਿੰਟ ਜਿਹੜਾ ਬੰਦਾ ਸਟਰੀਡ ਲੈਂਦਾ ਇੱਕ ਮਿੰਟ ਕੋਈ ਵੀ ਬੰਦਾ ਸਟਰੀਡ ਲੈਡਰ ਲੈਂਦਾ ਹਾਂ ਉਹਦੇ ਚ ਉਹਦਾ ਡੋਪ ਟੈਸਟ ਪੋਜ਼ਿਟਿਵ ਹੀ ਆਊਗਾ ਵੀਰ ਜੀ ਠੀਕ ਹੈ ਤੁਸੀਂ ਮੇਰੇ ਤੇ ਕੋਈ ਵੀ ਐਨਡੀਪੀਸ ਦਾ ਪਰਚਾ ਜਾਂ ਉਹਦੇ ਚ ਕੋਈ ਵੀ ਇੱਕ ਵੀ ਚੀਜ਼ ਬਰਾਮਦਗੀ ਵਿਖਾ ਦਿਓ ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਨਹੀਂ ਵੀ ਤੁਹਾਨੂੰ ਬੇਜਾਉ ਕੋਈ ਤੇ ਪਰਚੇ ਕਿੰਨੇ ਇਹ ਕਹਿੰਦੇ ਮੇਰੇ ਤੇ ਕੋਈ ਐਨਡੀਪੀਸ ਦਾ ਨਰਾਜ ਅਸਲੇ ਵੀ ਰੱਖੇ ਜੀ ਫਿਰ ਪਰਚਾ ਤਾਂ ਦਰਜ ਹੁੰਦਾ ਅੱਛਾ 25 54 68 ਪਰਚਾ ਦਰਜ ਹੁੰਦਾ ਲਿਓ ਕਾਪੀ ਤੇ ਸਾਰੇ ਜੋ ਮੇਰੇ ਕੋਲ ਤੁਹਾਨੂੰ ਮੇਰੇ ਕੋਲ ਗੱਲ ਆ ਰਹੀ ਹੈ ਮੇਰੇ ਕੋਲ ਤੁਹਾਨੂੰ ਇਹਦੇ ਪ੍ਰੂਫ ਚਾਹੀਦੇ ਆ 25 ਬੰਦਿਆਂ ਦੇ ਮੈਂ ਤੁਹਾਨੂੰ ਰਿਟਰਨ ਚ ਪ੍ਰੂਫ ਦੇਣਾ ਮੈਂ ਮੈਡਮ ਐਸਐਸਪੀ ਮੈਡਮ ਨੂੰ ਇਹਦਾ ਸਾਰਾ ਰਿਕਾਰਡ ਦਿੱਤਾ ਹੈ ਪਰ ਇਹ ਲੇਡੀਜ਼ ਹਰ ਇੱਕ ਨੂੰ ਬਲੈਕਮੇਲ ਕਰਦੀ ਹੈ ਫਿਰ ਉਹਨਾਂ ਦੇ ਘਰੇ ਜਾਂਦੀ ਹੈ ਇਸ ਟਾਈਮ ਅਮਨਦੀਪ ਕੌਰ ਦੇ ਬਿਲਕੁਲ ਅੰਗੇਸਟ ਉਹਦੇ ਪਰਿਵਾਰ ਨੂੰ ਵੀ ਪਰੇਸ਼ਾਨ ਕੀਤਾ ਘਰੇ ਜਾ ਕੇ 20 ਲੱਖ ਦੀ ਡਿਮਾਂਡ ਕਰਕੇ ਆਈ ਹੈ ਇਹ ਇਹ ਲੇਡੀਜ਼ ਜਦੋਂ ਪੈਸੇ ਨਹੀਂ ਦਿੱਤੇ ਗਏ ਫਿਰ ਅਮਨਦੀਪ ਦਾ ਪਿੱਛਾ ਕੀਤਾ ਉਹਨੇ ਰਿਟਨ ਚ ਬਹੁਤ ਦਰਖਾਸਤਾਂ ਲਾਈਆਂ ਜਿਹੜਾ ਅੱਜ ਗੱਡੀ 'ਚ ਪਰਸੋ ਚਿੱਟਾ ਮਿਲਿਆ ਤੁਹਾਨੂੰ ਮੈਂ ਰਿਕੁਐਸਟ કરી ਸੀ ਉਹ ਇਹਦੀ ਦੇਣਾ ਇਸ ਲੇਡੀਜ਼ ਨੇ ਸਾਡਾ ਪਿੱਛਾ ਨਹੀਂ ਛੱਡਿਆ ਇਸ ਦੇ ਬਿਨਾਂ ਤਲਾਕ ਬਿਨਾ ਤਲਾਕ ਤੋਂ ਤਿੰਨ ਮਹੀਨੇ ਮੈਂ ਨਾਲ ਨਹੀਂ ਸੀ ਮੈਂ ਇੱਥੇ ਹੈ ਨਹੀਂ ਸੀ ਵੀਰ ਜੀ ਮੈਂ ਉਹ ਚਿੱਤ ਤਾਂ ਗਲਤ ਫੜਿਆ ਪਿਆ ਮੈਂ ਐਸ ਐਚ ਓ ਸਾਹਿਬ ਸਿਰਸਾ ਸੀਗਾ ਮੇਰਾ ਰਿਕਾਰਡ ਚੈੱਕ ਕਰਾਇਆ ਜਾਵੇ 15 ਦਿਨਾਂ ਦਾ ਮੈਂ ਸਿਰਸੇ ਸੀਗਾ ਇਹਨੀਆਂ ਜਿਹੜੇ 376 ਦੀਆਂ ਝੂਠੀਆਂ ਦਰਖਾਸਤਾਂ ਉਹਦੇ ਉੱਥੇ ਪ੍ਰੂਫ ਦੇ ਕੇ ਆਇਆ ਉੱਥੇ ਸ਼ਾਮਲ ਤਫਤੀਸ਼ ਹੋ ਕੇ ਆਇਆ ਜਿੱਥੇ ਮੈਂ ਕਸੂਰवार ਨਹੀਂ ਪਾਇਆ ਗਿਆ ਉੱਥੇ ਵੀ ਐਸ ਐਚ ਓ ਸਾਹਿਬ ਨੇ ਦੇ ਖਿਲਾਫ ਲਿਖਿਆ ਇਹ ਲੇਡੀਜ਼ ਹਰ ਇੱਕ ਬੰਦੇ ਨੂੰ ਬਲੈਕਮੇਲ ਕਰਦੀ ਆ ਵੀ ਕੀ ਕਰਨ ਜਾ ਰਹੀ ਮੈਂ ਇਹ ਚਾਹਣਾ ਵੀ ਪ੍ਰਸ਼ਾਸਨ ਕੱਲ੍ਹ ਇਸ ਲੇਡੀਜ਼ ਨੇ ਡੀਐਸਪੀ ਐਸਐਸਪੀ ਆਈਜੀ ਹਰ ਇੱਕ ਅਫਸਰ ਦਾ ਨਾਮ ਲੈ ਕੇ ਕਹਿੰਦੀ ਜੀ ਉਹਨਾਂ ਦੀਆਂ ਬਲੂ ਫਿਲਮਾਂ ਮੇਰੇ ਕੋਲ ਹਾਂ ਉਹਨਾਂ ਦੇ ਰਿਕਾਰਡ ਹੈ ਮੇਰੇ ਕੋਲ ਮੇਰੇ ਕੋਲ ਪੈਂਡਰਮ ਹੈ ਮੈਂ ਪੁੱਛਣਾ ਚਾਹਣਾ ਪ੍ਰਸ਼ਾਸਨ ਨੂੰ ਵੀ ਤੁਹਾਡੀ ਨੱਕ ਦੇ ਹੇਠ ਇਹ ਲੇਡੀ ਸ਼ਰਿਆਮ ਪ੍ਰਸ਼ਾਸਨ ਦੇ ਵਿੱਚ ਹਰ ਇੱਕ ਹਰ ਇੱਕ ਮੁਲਾਜ਼ਮ ਦਾ ਨਾਮ ਲੈ ਰਹੀ ਹੈ ਤੁਸੀਂ ਇਹ ਤੁਸੀਂ ਇਹਨੂੰ ਬਿਠਾ ਕੇ ਇਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ ਜਦ ਕਿ ਇਹਨਾਂ ਦੇ ਚੋਰੀ ਦੇ ਪਰਚੇ ਹੋ ਚੁੱਕੇ ਆ ਡੈਫੀਨੇਸ਼ਨ ਦਾ ਅੱਜ ਮੈਂ ਕੋਰਟ ਦੇ ਮੈਂ ਕੋਰਟ ਦਾ ਸਾਰਾ ਲੈ ਕੇ ਚੱਲ ਰਿਹਾ ਵੀਰ ਜੀ ਮੈਂ ਕੋਈ ਗੁੰਡੇ ਬਦਮਾਸ਼ ਲੈ ਕੇ ਬੰਦੂਕਾ ਲੈ ਕੇ ਨਹੀਂ ਤੁਰਿਆ ਫਿਰਦਾ ਜਿੰਦੇ ਚ ਇਹ ਬਿਲਕੁਲ ਪ੍ਰਸ਼ਾਸਨ ਸੁੱਤਾ ਪਿਆ ਐਸਐਸਪੀ ਗਾਂਧੀ ਦੇ ਮੈਂ ਪੇਸ਼ ਹੋ ਗਿਆ ਉਹ ਚਲੋ ਚੱਲ ਗਏ ਉਹ ਐਸਪੀ ਨਰਿੰਦਰ ਸਾਹਿਬ ਦੇ ਮੈਂ ਪੇਸ਼ ਹੋ ਗਿਆ ਉਹਨਾਂ ਨੇ ਵੀ ਮੈਨੂੰ ੱੱਕੇ ਮਾਰ ਕੇ ਮੇਰੇ ਨੂੰ ਮੈਨੂੰ ਅੰਡਰ ਪ੍ਰੈਸ਼ਰ ਕਰਕੇ ਉੱਥੇ ਬਿਠਾਈ ਰੱਖਿਆ ਕੇਸ ਪ੍ਰਸ਼ਾਸਨ ਦੀ ਹੈਲਪ ਲਵਾ ਐਸਐਸਪੀ ਮੈਡਮ ਦੇ ਮੈਂ 5 ਦਫਾ ਪੇਸ਼ ਹੋ ਚੁੱਕਿਆ ਜੀ ਕੋਈ ਐਕਸ਼ਨ ਨਹੀਂ ਤੁਸੀਂ ਮਿਲੋ ਜੀ ਫਲਾਣੇ ਨੂੰ ਮਿਲੋ ਜੀ ਉਹਨਾਂ ਨੂੰ ਮਿਲੋ ਸਦਰ ਥਾਣੇ ਅਮਨ ਅਮਨਦੀਪ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ ਸਰ ਅਮਨਦੀਪ ਅਮਨਦੀਪ ਕੌਰ ਨੂੰ ਜਦੋਂ ਇਸ ਲੇਡੀਜ਼ ਨੇ ਟਾਰਗੇਟ ਕੀਤਾ ਕਿੰਨੇ ਟਾਈਮ ਦੀ ਗੱਲ ਹੈ ਕਿੰਨੇ ਸਾਲ ਹੋ ਗਏ ਹੈ तकरीबन 3 ਸਾਲ ਪਹਿਲਾਂ ਇਸ ਲੇਡੀਜ਼ ਨੇ 2022 ਤੋਂ ਮਤਲਬ ਜਦੋਂ ਉਹਦੇ ਲੱਗੇ ਆ ਔਰ ਇਸ ਲੇਡੀਜ਼ ਨੇ ਇੰਸਪੈਕਟਰ ਜੱਸੀ ਭੇਜੀ ਪੈਸੇ ਦੀ ਡਿਮਾਂਡ ਵਾਸਤੇ ਮੇਰੇ ਕੋਲ 8 ਲੱਖ ਰੁਪਇਆ ਲੈ ਕੇ ਗਏ ਹੋਏ ਤੁਸੀਂ ਇਹਦੇ ਬੱਚਿਆਂ ਨੂੰ ਉਹ ਕਰਦੇ ਹੋ ਬੱਚਿਆਂ ਨੂੰ ਦੇਖੋ ਬੱਚੇ ਮੈਂ ਦੱਸਦਾ ਮੈਂ ਦੱਸਦਾ ਮੇਰੇ ਬੱਚੇ ਥੋੜੇ ਜਿਓ ਐਕਸ ਪਾਰਟੀ ਹੋ ਚੁੱਕੀ ਹੈ ਮੇਰੇ ਤੇਨੇ ਖਰਚੇ ਦਾ ਉਹ ਲਾਇਆ ਸੀਗਾ ਜਿੰਦੇ ਵਿੱਚ ਪ੍ਰੂਫ ਨਹੀਂ ਕਰ ਸਕੀ ਇਹਦਾ ਆਲਰੇਡੀ ਬਿੰਦਰ ਸਿੰਘ ਬੰਦੇ ਦੇ ਨਾਲ ਸਰਸੇ ਕੋਰਟ ਦੇ ਵਿੱਚ ਪਰਚੀਆਂ ਕੱਟਣ ਦਾ ਕੰਮ ਕਰਦਾ ਉਹਦੇ ਨਾਲ ਰਲ ਮਿਲ ਕੇ ਅੱਗੇ ਟਾਰਗੇਟ ਕਰਦੇ ਬੰਦਿਆਂ ਨੂੰ ਉਹਨਾਂ ਤੋਂ ਪੈਸੇ ਲੈ ਕੇ ਕੰਪਰੋਮਾਈਜ਼ ਕਰਦੇ ਹੁਣ ਮੇਰੇ ਕੋਲ 1 20 ਲੱਖ ਰੁਪਇਆ ਇੱਕ ਵੱਡੀ ਔਰ ਇੱਕ ਪਲਾਟ ਜਿਹੜਾ ਮੈਂ ਹੁਣ ਕਬਜ਼ੇ ਤੋਂ ਇਹਨਾਂ ਤੋਂ ਛਡਾਇਆ ਮੇਰੇ ਕੋਲ ਸ਼ਰਮ ਬਲੈਕਮਿਲ ਕਰਕੇ ਧਮਕੀਆਂ ਦੇ ਰਿਹਾ ਵੀ ਅਸੀਂ ਤੇਰਾ ਇਸ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟ ਤੇ ਚੜਾਵਾਂਗੇ ਜਾਂ ਸਾਨੂੰ ਪੈਸੇ ਦੇ